ਨੰਬਰਦਾਰ ਸਾਹਿਬ ਹੈ ਜੀ, ਇਹ ਚੇਅਰਮੈਨ ਆ ਸਾਡੇ ਸਕੂਲ ਦੇ, ਤੇ ਪਲੱਸ ਟੂ ਦਾ ਸਕੂਲ ਹੈ। ਇਹ ਵੀ ਸਰਪੰਚ ਸਾਹਿਬ ਹੈ, ਇਹ ਵੀ ਸਰਪੰਚ ਸਾਹਿਬ ਹੈ, ਇਹ ਵੀ ਬੜੇ ਜ਼ਿੰਮੇਵਾਰ। ਇਹਨਾਂ ਨੇ ਤੁਹਾਨੂੰ ਅਸਲ ਗੱਲ ਦੱਸਣੀ ਜਿਹੜਾ ਇੱਥੋਂ ਦਾ ਅਸਲ ਵਾਤਾਵਰਨ ਹੈ। ਬੋਲੋ ਜੀ, ਇੱਕ ਇੱਕ ਜਣਾ ਕਰਕੇ ਗੱਲ ਕਰਿਓ।
ਅਹ ਭਾਜੀ, ਪਹਿਲਾਂ ਤਾਂ ਜਿਹੜੇ ਸਾਡੇ ਦਰਿਆ ਵਿੱਚ ਫਲੱਡ ਆ, ਸਾਡੀ ਜਿਹੜੀ ਪਾਰਲੀਆਂ ਜ਼ਮੀਨਾਂ ਨੇ, ਉਹ ਜ਼ਮੀਨਾਂ ਹੈਗੀਆਂ ਨੇ ਜਿਹੜੀਆਂ ਦੋ ਹਜ਼ਾਰ ਸੱਤ 'ਚ ਪਾਲਿਸੀ ਬਣੀ ਸੀ, ਉਹਦੇ ਵਿੱਚ ਨਾ ਤੋੜ ਦਿੱਤੀਆਂ ਸੀ ਤੇ ਉਹਦਾ ਉਸ ਤੋਂ ਬਾਅਦ ਅਸੀਂ ਕੇਸ ਵੀ ਲਾਇਆ, ਪਰ ਸਾਡੀਆਂ ਜ਼ਮੀਨਾਂ ਨਹੀਂ ਪੱਕੀਆਂ ਹੋਈਆਂ।
ਓ ਯਾਰ ਚੁੱਪ ਕਰੋ, ਇੱਕ ਮਿੰਟ ਸੁਣ ਲੈਣ ਦਿਓ, ਚੁੱਪ ਕਰੋ।
ਉਸ ਤੋਂ ਬਾਅਦ ਜਿਹੜੀਆਂ ਸਾਡੀਆਂ ਹੈਗੀਆਂ ਸੀ ਜ਼ਮੀਨਾਂ ਜੰਗਲਾਤ ਵਿੱਚ, ਸਾਡੀਆਂ ਪਚਾਨਵੇਂ ਜ਼ਮੀਨਾਂ ਸਾਡੀਆਂ ਜੰਗਲਾਤ ਵਿੱਚ ਪੈ ਗਈਆਂ ਨੇ, ਉਹ ਵੀ ਅਜੇ ਤੱਕ ਸਾਡੀਆਂ ਕੱਚੀਆਂ ਨੇ। ਪਹਿਲਾਂ ਚਲੋ ਗਰਦੌਰੀਆਂ ਸਾਡੇ ਹੈਗੀਆਂ ਸੀਗੀਆਂ, ਉਹ ਗਰਦੌਰੀਆਂ ਸਾਡੀਆਂ ਟੁੱਟ ਗਈਆਂ ਨੇ। ਉਹ ਜਿੰਨਾ ਚਿਰ ਗਰਦੌਰੀਆਂ ਨਹੀਂ ਹੈਗੀਆਂ, ਜਿਹੜੇ ਹੁਣ ਸਾਰੇ ਛੋਟੇ ਛੋਟੇ ਜਿੰਨੇ ਵੀ ਜ਼ਿਮੀਂਦਾਰ ਹੈਗੇ ਆ, ਉਹਨਾਂ ਦਾ ਜਿਹੜਾ ਰਕਬਾ ਪਾਰ ਸਾਰਾ ਡੁੱਬ ਗਿਆ ਹੈ। ਰੇਤਾ ਪੈ ਗਈ ਸੱਤ ਅੱਠ ਸੌ ਏਕੜ ਦੇ ਵਿੱਚ ਜਿਹੜੀ ਹੈ ਰੇਤਾ ਪੈ ਗਈ ਆ, ਲਗਭਗ ਕਿਤੇ ਤਾਂ ਛੇ ਛੇ ਸੱਤ ਸੱਤ ਫੁੱਟ ਵੀ ਪੈ ਗਈ ਆ। ਉਹਨੂੰ ਵੀ ਆਪਾਂ ਗਰਦੌਰੀਆਂ ਦੇ ਵਿੱਚ ਤਬਦੀਲ ਕਰੀਏ ਤਾਂ ਉਹਨਾਂ ਮੁਆਵਜ਼ਾ ਮਿਲੇ ਤੇ ਨਾਲੇ ਜਿਹੜੀ ਰੇਤਾ ਪਈ ਹੈ ਉਹਨੂੰ ਪੱਧਰ ਕਰਾ ਕੇ ਉਹਨੂੰ ਵਾਹੀਯੋਗ ਬਣਾਇਆ ਜਾਵੇ। ਤੇ ਇਹ ਸਾਡੀ ਜਿਹੜੀ ਜ਼ਮੀਨ ਜਿਹੜੀ ਦੋ ਹਜ਼ਾਰ ਸੱਤ ਵਾਲੀ ਜ਼ਮੀਨ ਹੈ ਜੀ, ਇਹਨੂੰ ਪੱਕੀਆਂ ਕੀਤੀਆਂ ਜਾਣ।
ਪ੍ਰਧਾਨ ਜੀ, ਗੱਲ ਇਸ ਤਰ੍ਹਾਂ ਜਿਹੜੀ ਰੇ-
ਤੇ ਇੱਕ ਜਿਹੜਾ ਸਾਡੀ ਸਮੱਸਿਆ ਸਾਰਿਆਂ ਤੋਂ ਵੱਡੀ ਜਿਹੜੀ, ਜਿਹੜਾ ਦਰਿਆ ਓਵਰਫਲੋ ਹੁੰਦਾ, ਜਿਵੇਂ ਹੁਣ ਜ਼ਮੀਨਾਂ ਕੱਟੀਆਂ ਗਈਆਂ ਨੇ, ਜ਼ਮੀਨਾਂ ਕੱਟੀਆਂ ਗਈਆਂ ਨੇ, ਉੱਥੇ ਪੱਕੇ ਜਿਹੇ ਨੋਚ ਜਿਵੇਂ ਬਣਦੀ ਆ, ਨੋਚ ਬਣਾ ਕੇ ਉਹ ਜ਼ਮੀਨਾਂ ਨੂੰ ਬਚਾਇਆ ਜਾਵੇ ਤੇ ਬੰਨ ਬਣਾਇਆ ਜਾਵੇ ਨਾਲ ਨਾਲ ਕੰਪਲੀਟ ਕਰਕੇ ਸਾਰਾ, ਵੀ ਉਰਲੇ ਸਾਈਡ ਤੇ ਓਵਰਫਲੋ ਨਾ ਹੋਵੇ ਤੇ ਪਰਲੇ ਸਾਈਡ ਤੇ ਜਿਹੜਾ ਬੰਨ ਹੈ ਉਹ ਬਣਾਇਆ ਜਾਵੇ, ਵੀ ਦਰਿਆ ਸੈਂਟਰ ਦੇ ਵਿੱਚ ਚੱਲੇ। ਇਹ ਸਾਡੀਆਂ ਸਮੱਸਿਆ। ਹੁਣ ਦੱਸੋ ਮੈਨੂੰ।
ਹਾਂਜੀ ਪ੍ਰਧਾਨ ਜੀ, ਗੱਲ ਇਸ ਤਰ੍ਹਾਂ ਜਿਹੜੀ ਸਾਡੀਆਂ ਦੋ ਹਜ਼ਾਰ ਸੱਤ ਦੇ ਅਸੀਂ ਮਾਲਕੀ ਕਰਾਈਆਂ ਸੀ, ਆਹ ਵੇਖ ਲਓ, ਅਸੀਂ ਇੱਕ ਨੰਬਰ 'ਚ ਪੈਸੇ ਧਾਰੇ ਜੀ, ਸਾਰੇ ਰਜਿਸਟਰੀਆਂ ਕਰਾਈਆਂ, ਸਾਡੀਆਂ ਰਜਿਸਟਰੀਆਂ ਹੋਈਆਂ, ਇਹ ਇਹਨਾਂ ਇੰਤਕਾਲ ਕੈਂਸਲ ਕੀਤੇ ਜੀ। ਦੂਜੀ ਗੱਲ, ਸਾਡੀਆਂ ਗਰਦੌਰੀਆਂ ਵੀ ਤੋੜਤੀਆਂ, ਸਾਨੂੰ ਮੁਆਵਜ਼ਾ ਤਾਂ ਕਾਹਦਾ ਮਿਲਣਾ ਜੀ ਜਦੋਂ ਗਰਦੌਰੀਆਂ ਸਾਡੇ ਨਾਂ ਨਹੀਂ ਗਏ ਤੇ ਮੁਆਵਜ਼ਾ ਕਾਹਦਾ ਬਣਨਾ ਜੀ? ਹਰ ਸਾਲ ਇਹ ਤੇਈ ਵਿੱਚ ਵੀ ਫਲੱਡ ਆਇਆ, ਸਾਨੂੰ ਕੁਝ ਨਹੀਂ ਮਿਲਿਆ। ਕਹਿ ਰਹੇ ਨੇ ਵੀ ਬਾਈ ਕਰੋੜ ਆਇਆ, ਸਾਨੂੰ ਨਹੀਂ ਪਤਾ ਬਾਈ ਕਰੋੜ ਆਇਆ ਹੈ ਕਿ ਲੀਡਰ ਖਾ ਗਏ ਨੇ ਕਿ ਆਇਆ ਨਹੀਂ, ਕਿ ਕਾਗਜ਼ਾਂ ਦੇ ਵਿੱਚ ਹੀ ਹੈ ਕਿ ਕਿੱਥੇ, ਸਾਨੂੰ ਇਹਦੇ ਬਾਰੇ ਨਹੀਂ ਪਤਾ ਜੀ। ਹੁਣ ਜਿਹੜੀ ਫਲੱਡ ਦੀ ਗੱਲ ਹੈ ਜੀ, ਪਾਰ ਬੰਨ ਹੈਗਾ ਇੱਕ ਜੀ ਬੰਨ, ਉਹ ਸਾਡਾ ਟੁੱਟਣ ਕਰਕੇ ਸਾਡਾ ਚਾਰ ਪੰਜ ਸੌ ਕਿੱਲਾ ਜਿਹੜਾ ਹੈਗਾ ਹੈ, ਰੇਤਾ ਨਾਲ ਭਰਿਆ ਗਿਆ ਹੈ ਜੀ। ਉਹ ਦੋ ਸੌ ਮੀਟਰ ਦਾ ਬੰਨ ਜਿਹੜਾ ਟੁੱਟਿਆ ਜੀ, ਉਹ ਬੇ- ਸਾਡੀ ਤਾਂ ਬੇਨਤੀ ਵੀ ਇੱਕ ਤਾਂ ਉਹ ਪੂਰਾ ਕੰਪਲੀਟ ਕੀਤਾ ਜਾਵੇ, ਜਿਹੜਾ ਅੱਗੇ ਸਾ- ਉਹ ਨਾ ਟੁੱਟੇ ਤੇ ਰੇਤਾ ਨਾ ਸਾਡੀਆਂ ਜ਼ਮੀਨਾਂ 'ਤੇ ਪਵੇ। ਤੇ ਜਿਹੜੀਆਂ ਰੇਤਾ ਪਈ ਪਈ ਹੈ, ਇਹ ਕਾਫੀ ਪਈ ਹੈ, ਇਹ ਸਾਡੇ ਕੋਲ ਤਾਂ ਚੁੱਕੀ ਨਹੀਂ ਜਾਣੀ, ਨਾ ਤਾਂ ਪੂਰੀ ਰੇਤਾ ਤੇ ਨਾ ਮਿੱਟੀ ਹੈ ਜੀ, ਇਹ ਕੋਈ ਬਣਨ ਯੋਗ ਨਹੀਂ ਹੈਗੀ। ਇਹ ਤਾਂ ਸਾਡੀ ਮਦਦ ਕੀਤੀ ਹੈ ਤੁਸੀਂ ਕਰੋ ਤੇ ਫਿਰ ਹੀ ਅਸੀਂ ਵਾਹੀ ਯੋਗ ਕਰ ਸਕਦੇ ਹਾਂ ਜੀ। ਤੇ ਜਿਹੜੀ ਨੋਚਾਂ ਦੀ ਗੱਲ ਹੈ ਜੀ, ਨੋਚਾਂ ਪਰਲੇ ਪਾਸੇ ਵੀ ਆਪਣੀਆਂ ਜ਼ਮੀਨਾਂ ਤੇ ਉਰਲੀ ਸਾਈਡ ਤੇ ਵੀ ਆਪਣੀਆਂ ਜ਼ਮੀਨਾਂ ਹੈ ਜੀ। ਆਪਾਂ ਹੁਣ ਇੱਕ ਸਾਈਡ ਤੇ ਨੋਚਾਂ ਬੰਨ੍ਹਦੇ ਤੇ ਦੂਜੇ ਸਾਈਡ ਤੇ ਢਾਹ ਲੱਗੇਗੀ ਜੀ। ਨੋਚਾਂ ਬੰਨ੍ਹਣੀਆਂ ਤੇ ਦੋਨਾਂ ਸਾਈਡ ਤੇ ਬੰਨੋ ਜੀ, ਪਾਰ ਵੀ ਬੰਨੋ ਜੀ, ਰੁਆਰ ਵੀ ਬੰਨੋ ਜੀ, ਦੋਨਾਂ ਪਾਸੇ ਬਚਾਈਏ ਜੀ। ਇਹ ਨਹੀਂ ਆਪਾਂ ਉਰਾਂ ਲੋਚਾ ਬੰਨ੍ਹ ਦੇ ਪਾਰ ਵਾਲੇ ਵੀ ਜਿਹੜੇ ਲੋਕ ਨੇ, ਗਰੀਬ ਲੋਕ ਨੇ, ਅਸੀਂ ਦੋ ਦੋ ਚਾਰ ਚਾਰ ਕਿੱਲਿਆਂ ਵਾਲੇ ਵੀ ਹੈਗੇ, ਕੋਈ ਅਸੀਂ ਜ਼ਿਆਦਾ ਨਹੀਂ ਹੈਗੇ ਕੋਈ ਪਾਰ ਬੈਠੇ ਜੀ। ਤੇ ਨੋਚਾ ਵੀ ਦੋਨਾਂ ਪਾਸੇ ਮਾਰੋ ਤੇ ਜਿਹੜਾ ਬੰਨ ਟੁੱਟਿਆ ਹੈ, ਉਹ ਤੁਸੀਂ ਹੁਣ ਫੌਰਨ ਨਹੀਂ ਸਾਨੂੰ ਤਾਂ ਭਾਵੇਂ ਐਮਪੀ ਸਾਹਿਬ ਦੇ ਕੋਟੇ 'ਚ ਕਰੋ ਤੇ ਭਾਵੇਂ ਤੁਸੀਂ ਆਪਦੇ ਕੋਟੇ 'ਚ ਦਿਓ, ਕੋਈ ਮਰਜ਼ੀ ਦਿਓ, ਸਾਡਾ ਬੰਨ ਜ਼ਰੂਰ ਬੰਨੋ ਜੀ।
ਬਾਈ ਸੌ ਏਕੜ ਹੈ ਜੀ ਜ਼ਮੀਨ ਪਾਰ।
ਉਹ ਬੰਨ ਕਿੰਨਾ ਹੈ?
ਬੰਨ ਸੌ ਕੁ ਮੀਟਰ ਟੁੱਟਿਆ ਹੈ ਜੀ, ਬਾਕੀ ਬੰਨ ਹੈਗਾ ਠੀਕ ਹੈ।
ਪੰਜ ਛੇ ਕਿਲੋਮੀਟਰ ਹੈ ਬਾਕੀ।
ਜਿਹੜੀ ਜ਼ਮੀਨ ਕੱਟੀ, ਜਿਹੜਾ ਬੰਨ ਕੱਟਿਆ ਉਹ ਸਾਈਡ ਤੇ ਹੈਗਾ ਜੀ।
ਤੇ ਇੱਕ ਜਿਹੜੀ ਸਾਡੀ ਗਰਦੌਰੀ ਟੁ- ਟੁੱਟੀ ਏ, ਇਹ ਸਪੈਸ਼ਲ ਗਰਦੌਰੀ ਕੀਤੀ ਜਾਵੇ, ਇਹ ਸਰਕਾਰ ਤੇ ਦਬਾਅ ਪਾਇਆ ਜਾਵੇ, ਸਪੈਸ਼ਲ ਗਰਦੌਰੀ ਕਰਕੇ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਜਿਹੜਾ ਵੀਹ ਵੀਹ ਹਜ਼ਾਰ ਦਾ ਐਲਾਨ ਹੋਇਆ ਹੈ, ਸਾਨੂੰ ਤਾਂ ਨਹੀਂ ਉਮੀਦ ਕਿ ਸਾਨੂੰ ਵੀਹ ਰੁਪਏ ਵੀ ਮਿਲ ਜਾਣ ਜੀ। ਜਿਹੜੇ ਹਿਸਾਬ ਸਾਡੇ ਗਰਦੌਰੀ ਨਹੀਂ ਕੀਤੀ, ਸਾਨੂੰ ਮਿਲੇਗਾ ਕਿਸ ਤਰ੍ਹਾਂ ਜੀ?
ਇੱਕ ਮਿੰਟ, ਅਸਲ ਕੀ ਹੈ ਪ੍ਰਧਾਨ ਜੀ, ਪਚੱਤਰ ਦੇ ਵਿੱਚ ਮੈਡਮ ਨੇ ਉਦੋਂ ਇਹਨਾਂ ਨੂੰ ਜ਼ਮੀਨਾਂ ਅਲਾਟ ਕੀਤੀ, ਦੁਬਾਰਾ ਜ਼ਮੀਨਾਂ ਟੁੱਟ ਗਈਆਂ। ਹੁਣ ਵਾਹੀ ਵਿਚਾਰਿਆਂ ਨੇ ਇਹਨਾਂ ਨੇ ਕੀਤੀ ਹੈ ਗਰਦੌਰੀ ਗਵਰਨਮੈਂਟ ਦੇ ਨਾਲ। ਇਹਨਾਂ ਦਾ ਹੁਣ ਕੀਤਾ ਹੋਇਆ ਖਰਚਾ ਵਾਪਸ ਕਿਉਂ? ਮੋਟੀ ਮੋਟੀ ਗੱਲ ਇਹ ਹੈ, ਦੋ ਇਹਨਾਂ ਦੀਆਂ ਮੁੱਖ ਵੱਡੀਆਂ ਚੀਜ਼ਾਂ, ਇੱਕ ਤਾਂ ਜ਼ਮੀਨ ਜਿਹੜੀ ਪਝੱਤਰ ਚ ਅਲਾਟ ਹੋਈ ਸੀ ਉਹ ਫਿਰ ਰੁਕ, ਦੂਜੀ ਜਿੱਥੇ ਜਾ ਕੇ ਦਰਿਆ ਖਤਮ ਹੁੰਦਾ ਨਾ ਇਧਰੋਂ ਲੰਘ ਕੇ, ਉਦੋਂ ਅੱਗੇ ਡੇਢ ਕਿਲੋਮੀਟਰ ਆਪਾਂ ਅੱਗੇ ਆ, ਬੀਐਸਐਫ ਦੀ ਚੌਂਕੀ ਅੱਗੇ ਬੈਠੀ ਹੈ। ਇਹਨਾਂ ਦੀ ਪੁਲ ਦੀ ਬਸ ਉਹ ਇੱਕੋ ਗੱਲ ਕਹਿ ਦਿੰਦੇ ਆ ਜੀ ਕਿ ਸਾਨੂੰ ਟੈਕਨੀਕਲ ਪ੍ਰੋਬਲਮ ਹੈਗੀ ਹੈ, ਸਿਕਿਉਰਿਟੀ ਕਰਕੇ ਪੁਲ ਦੀ ਪਰਮਿਸ਼ਨ ਨਹੀਂ ਮਿਲਦੀ। ਦੁਖੀ ਇੰਨੇ ਜ਼ਿਆਦਾ ਪੁਲ ਤੋਂ ਬਿਨਾਂ ਕਿ ਜਦੋਂ ਬੇੜਾ ਭਰਿਆ ਹੁੰਦਾ ਨਾ ਬੀਬੀਆਂ ਦਾ ਨਾਲ, ਉਹ ਵੀ ਭਿੱਜੀਆਂ ਹੁੰਦੀਆਂ, ਨਾਲ ਉਹਨਾਂ ਦੇ ਕੋਲੇ ਇੰਨੇ ਇੰਨੇ ਪੱਠੇ ਹੁੰਦੇ। ਮੈਂ ਤਾਂ ਮੌਕੇ ਤੇ ਆ ਕੇ ਵੇਂਦਾ ਰਿਹਾ।
ਡੇਲੀ ਜਾਣਾ ਪੈਂਦਾ ਹੈ, ਡੇਲੀ ਜਾਣਾ ਪੈਂਦਾ ਇੱਕ ਦਿਨ ਦੀ ਨਹੀਂ ਹੈ।
ਸਮੱਸਿਆ ਇਹ ਹੈ ਜੀ, ਜਦੋਂ ਫਸਲ ਪੱਕਦੀ ਨਹੀਂ ਉਦੋਂ ਤੱਕ ਪਾਣੀ ਘੱਟ ਰਹੂਗਾ, ਜਦੋਂ ਫਸਲ ਪੱਕ ਜਾਏਗੀ ਨਾਲ ਦੀ ਨਾਲ ਪਾਣੀ ਵੀ ਆ ਜਾਊਗਾ। ਤੇ ਸਾਡੇ ਕੋਲ ਉਸ ਟਾਈਮ ਨਾ ਤਾਂ ਬੇੜਾ ਹੁੰਦਾ ਨਾ ਬੇੜੀ ਹੁੰਦੀ ਹੈ, ਜਿਹੜਾ ਫਸਲਾਂ ਨੂੰ ਲਿਆਉਣ ਵਾਸਤੇ ਪੱਕੀ।
ਅਸੀਂ ਗੱਟਿਆਂ ਨਾਲ ਗੱਟਿਆਂ ਨਾਲ ਭਰ ਭਰ ਕੇ ਅਸੀਂ ਫਸਲ ਰਵਾਰ ਕਰੀਦੇ ਜੀ, ਮਤਲਬ ਟਰਾਲੀ ਸਾਡੀ ਸਿੱਧੀ ਭਰ ਕੇ ਨਹੀਂ ਹੁੰਦੀ।
ਪੁਲ ਪੁਲ ਦੀ ਇਹਦੇ ਦਿਆਂਗੇ, ਪੁਲ ਦੇ ਵਾਸਤੇ ਪ੍ਰਪੋਜ਼ਲ ਬਣਾਵਾਂਗੇ।
ਵੱਡੀ ਗੱਲ
ਇਹ ਇੱਕ ਨਹੀਂ, ਇੱਥੇ ਪੰਜ ਸੱਤ ਪੁਲਾਂ ਜਿਹੜੀਆਂ ਜ਼ਰੂਰੀ, ਜਿਵੇਂ ਤੁਹਾਡੇ ਹੈਗੇ ਇੱਧਰ ਪਿੱਛੇ ਹੈ, ਗੁੱਜਰ ਕੰਡੀ ਹੈ, ਪੰਜ ਮਤਲਬ ਕਾਫੀ ਅੱਠ ਦਸ ਪੁਲਾਂ ਦਾ ਮੈਂ ਦੇਖਿਆ ਹੈ।
ਬਾਈ ਸੌ ਏਕੜ ਹੈ।
ਉਹ ਡਰੇਨੇਜ ਡਿਪਾਰਟਮੈਂਟ ਨੂੰ ਅਸੀਂ ਰਾਜਾ ਜੀ ਪ੍ਰਧਾਨ ਜੀ ਨੇ, ਅਸੀਂ ਪਾਰਲੀਮੈਂਟ 'ਚ ਹੈਗੇ, ਇਹ ਮੁੱਦਾ ਅਸੀਂ ਚੱਕਾਂਗੇ ਇਸ ਵਾਰੀ।
ਠੀਕ ਹੈ।
ਇਹਨੂੰ ਜਿਹੜਾ ਪੱਕੇ ਪੁਲ ਜਿਹੜੇ ਅੱਠ ਦਸ ਸਾਨੂੰ ਬੰਨੇ ਬਣਾ ਕੇ ਦਿਓ।
ਦੂਜਾ ਭਾਜੀ ਇਹ ਮੰਨ ਕੇ ਚੱਲੋ ਜਿਵੇਂ ਹੁਣ ਅਜੇ ਝੋਨਿਆਂ ਵਿੱਚ ਪਾਣੀ ਚੱਲਦਾ ਪਿਆ, ਹੁਣ ਨਾ ਕਹਿਤਾ ਫੌਰਨ ਤੁਸੀਂ ਗਰਦੌਰੀਆਂ ਕਰੋ। ਜਿਹੜੇ ਝੋਨੇ ਵਿੱਚ ਪਾਣੀ ਚੱਲਦਾ ਪਿਆ, ਅੱਜ ਤੋਂ ਦਸਾਂ ਦਿਨਾਂ ਬਾਅਦ ਝੋਨੇ ਦੇ ਵਿੱਚ ਜਦੋਂ ਕਾਲਾ ਪਾਣੀ ਜਿਹੜਾ ਝੋਨੇ ਨੇ ਖਤਮ ਹੋਣਾ, ਉਹਦੀਆਂ ਜੜ੍ਹਾਂ ਗਲਣੀਆਂ ਨੇ। ਜਿਹੜੀ ਅੱਜ ਗਰਦੌਰੀ ਹੋਈ ਉਹਦਾ ਕੁਛ ਨਹੀਂ ਮਿਲਣਾ ਜੀ, ਕਿਉਂਕਿ ਝੋਨਾ ਹੁਣ ਵੇਖਣ ਨੂੰ ਬਿਲਕੁਲ ਸਹੀ ਲੱਗਦਾ ਪਿਆ। ਜੇ ਅੱਜ ਤੋਂ ਦਸਾਂ ਦਿਨਾਂ ਬਾਰਾਂ
ਨੰਬਰਦਾਰ ਜੀ, ਇੱਕ ਮਿੰਟ ਪ੍ਰਧਾਨ ਜੀ, ਪਤਾ ਕੀ, ਇਹ ਜਿਹੜੀ ਆ ਫਸਲ ਦੀ ਦੋ ਹਜ਼ਾਰ ਸੱਤ ਵਾਲੀ ਪਾਲਿਸੀ ਵਾਲੀ ਗੱਲ ਹੈ ਨਾ, ਇਹ ਸਰਕਾਰ ਤੇ ਆਪਾਂ ਸਟੇਟ ਤੇ ਦਬਾਅ ਪਾਈਏ ਵੀ ਇਹਦੀ ਜਿਹੜੀ ਫਸਲ ਤਬਾਹ ਹੋਈ ਹੈ, ਜ਼ਿਮੀਂਦਾਰ ਦੀ ਫਸਲ ਤਬਾਹ ਹੋਈ ਹੈ, ਚਾਹੇ ਸਰਕਾਰੀ ਸੀ ਚਾਹੇ ਮਾਲਕੀ ਸੀ, ਉਹ ਫਸਲ ਦਾ ਮੁਆਵਜ਼ਾ ਜਿਹੜਾ ਉਹ ਜ਼ਰੂਰ ਇਹਨੂੰ ਲੈ ਕੇ ਗਰਦੌਰੀਆਂ ਨਹੀਂ ਵੀ ਹੈਗੀਆਂ ਤੇ ਫਸਲ ਤੇ ਨਾ ਬੀਜੀ ਹੈ ਨਾ, ਫਸਲ ਬੀਜੀ ਹੈ, ਕਾਸ਼ਤਕਾਰ ਇਹ ਹੈਗੇ ਆ।
ਬਿਨਾਂ ਮਾਲਕੀ ਤੋਂ ਵੀ ਮਿਲੇ। ਖਰਚਾ ਹੈਗਾ, ਕਾਸ਼ਤਕਾਰ ਦਾ ਹੈਗਾ, ਕਿਉਂਕਿ ਕਾਸ਼ਤਕਾਰ ਨੂੰ ਤਾਂ ਮਿਲਣਾ ਚਾਹੀਦਾ ਹੈ। ਸਰਕਾਰ ਜ਼ਮੀਨ ਸਰਕਾਰੀ ਹੋਵੇ ਜਾਂ ਗੈਰ, ਹੁਣ ਠੇਕੇ ਵਾਲੇ ਵੀ ਕੁਝ ਹੈਗੇ ਆ।
ਕਈਆਂ ਠੇਕੇ ਤੇ ਵੀ ਲਈਆਂ, ਠੇਕੇ ਵਾਲਿਆਂ ਨੂੰ ਵੀ ਕੀ ਮਿਲਣਾ ਹੈ?
ਜੀ ਪ੍ਰਧਾਨ ਜੀ, ਸੁਣੋ ਗੱਲ ਜੀ, ਉੱਨੀ ਸੌ ਪਚਾਨਵੇਂ ਤੱਕ ਸਾਡੇ ਨਾਲ ਗਰਦੌਰੀਆਂ ਚੱਲਦੀਆਂ ਪਈਆਂ ਜੀ। ਉੱਨੀ ਸੌ ਪਚਾਨਵੇਂ ਵਿੱਚ ਡੀਸੀ ਸਾਹਿਬ ਹੋਰ ਆਏ, ਅਸੀਂ ਡਾਕਟਰ ਸਾਹਿਬ ਨੂੰ ਜਿਤਾਇਆ ਜੀ, ਐਮਪੀ ਇਹਨੂੰ ਬਣਾਇਆ ਜੀ। ਉਹਨਾਂ ਨੇ ਗੁੱਸੇ ਨਾਲ ਸਾਡੀਆਂ ਜੰਗਲਾਤ ਨੂੰ ਪਾਤੀਆਂ। ਚਾਰ ਸੌ ਚਾਲੀ ਕਿੱਲਾ ਜਿਹੜਾ ਸਾਡਾ ਜੰਗਲਾਤ ਨੂੰ ਪਾਤਾ, ਤੇ ਉਹਦੇ ਤੇ ਮਿਹਰ ਕਰੋ ਜੀ ਸਾਨੂੰ।
ਤਾਂ ਦੇਖਣਾ ਉਹ ਤਾਂ ਨਾ ਰਿਕਾਰਡ ਦੇਖ ਕੇ ਉਹਦਾ ਜਿਹੜਾ ਤੁਸੀਂ ਕਹਿ ਰਹੇ
ਅਸੀਂ ਉੱਨੀ ਸੌ ਪਚਾਨਵੇਂ ਤੱਕ ਸਾਡੇ ਨਾਲ ਗਰਦੌਰੀਆਂ ਜੀ।
ਸਾਰਾ ਰਿਕਾਰਡ ਪਾਉਣਗੇ।
ਉਹ ਤੁਸੀਂ ਦਿਓ ਜੇ, ਉਹਦਾ ਅਸੀਂ ਕਰਾਂਗੇ ਜਿਹੜੇ ਜੰਗਲਾਤ ਨੂੰ ਪਾਇਆ ਹੋਇਆ।
ਪ੍ਰਧਾਨ ਜੀ, ਇਹਨਾਂ ਨੂੰ ਕਿਹਾ ਵੀ ਤੁਸੀਂ ਆਪਦੇ ਪਿੰਡ ਦਾ ਪਹਿਲਾਂ ਦਾ ਪਾਓ ਗ੍ਰਾਮ ਸਭਾ ਦਾ ਮਤਾ। ਸਾਰੇ ਚਾਰ ਪਿੰਡ ਹੈ ਇਹ, ਗ੍ਰਾਮ ਸਭਾ ਦੇ ਮਤੇ 'ਚ ਇਹ ਸਾਰੀਆਂ ਚੀਜ਼ਾਂ ਲਿਆਉਣ। ਉਹ ਮੈਂ ਫਾਈਲ ਲੈ ਕੇ ਤੁਹਾਨੂੰ ਦੇਵਾਂਗਾ, ਫਿਰ ਤੁਸੀਂ ਅੱਗੇ ਜਾ ਕੇ ਇਸ ਲੜਾਈ ਨੂੰ ਆਪਾਂ ਤਰਤੀਬ ਦੇ।
ਅੱਛਾ ਜੀ, ਸਾਡਾ ਆਪਣੀ ਹੋ ਗਈ ਗੱਲ ਮਾੜੀ ਕਰਦੀ।
ਇੱਕ ਮਿੰਟ ਚੁੱਪ ਕਰ ਜਾਓ, ਸੁਣ ਲਓ। ਮੈਂ ਸਮਝ ਆ ਗਈ, ਤੁਸੀਂ ਚੁੱਪ ਹੋ ਜਾਓ।
ਬਹਿ ਜਾਓ ਬਾਪੂ ਜੀ, ਬਹਿ ਕੇ ਕਰੋ।
ਕਰੋ ਜੀ ਗੱਲ।
ਸਾਡਾ ਢਿੱਲੋਂ ਸਾਹਿਬ ਗੱਟੀ ਮਤਲਬ ਸਾਡਾ ਪਿੰਡ ਹੈ ਜੀ, ਰਕਬਾ ਸਾਡਾ ਇੱਕੋ ਹੀ ਹੈ।
ਹਾਂ ਹਾਂ, ਕੋਈ ਨਹੀਂ, ਕਰਦੇ ਤੁਹਾਡੀ ਵੀ ਪਤਾ ਦੱਸਤਾ ਹੀ ਸਾਰੇ ਨੂੰ।
ਹਾਂ, ਜ਼ਮੀਨ ਸਾਡੀਆਂ ਦੋ ਹਜ਼ਾਰ ਸੱਤ ਦੇ ਵਿੱਚ ਅਸੀਂ ਪੱਕੀ ਕਰੀ ਤੇ ਉਹ ਵੀ ਟੁੱਟ ਗਈਆਂ।
ਉਹ ਹੋ ਗਈ ਜੀ ਗੱਲ ਸਾਰੀ।
ਜਿਹੜੀਆਂ ਕੱਚੀਆਂ ਜ਼ਮੀਨਾਂ ਨੇ ਉਹ ਵੀ ਟੁੱਟ ਗਈਆਂ, ਸਰਕਾਰ ਦੇ ਨਾਲ ਗਰਦੌਰੀ ਹੈ ਸਾਡੇ ਪੱਲੇ।
ਬਜ਼ੁਰਗੋ, ਸਾਡੀ ਮਾੜਾ ਜਿਹਾ ਪਿੱਛੇ ਨੂੰ ਹੋਵੋ, ਸਾਰਿਆਂ ਨੂੰ ਮਾੜਾ ਮਾੜਾ ਹੱਥ ਬੰਨ੍ਹ ਕੇ ਬੇਨਤੀ ਹੈ, ਜਾਂ ਬਹਿ ਜਾਓ ਜਾਂ ਮਾੜਾ ਜਿਹਾ ਪਿੱਛੇ ਨੂੰ, ਜਾਂ ਬਹਿ ਜਾਓ ਜਾਂ ਬਹਿ ਜਾਓ,
ਮੈਂ
ਬਹੁਤ ਹੀ ਆ ਭਾਈ
ਥੋੜਾ ਪਿੱਛੇ ਨੂੰ ਹੋ ਜਾਓ।
ਬਹੁਤ ਹੀ ਸਤਿਕਾਰਯੋਗ ਸ਼ੇਰ ਸਿੰਘ ਘੁਬਾਇਆ ਸਾਹਿਬ, ਮੈਂਬਰ ਆਫ ਪਾਰਲੀਮੈਂਟ, ਬਹੁਤ ਹੀ ਸਤਿਕਾਰਯੋਗ ਜ਼ਿਲ੍ਹੇ ਦੇ ਪ੍ਰਧਾਨ ਜੀਰਾ ਸਾਹਿਬ, ਸਾਬਕਾ ਮੈਂਬਰ ਆਫ ਪਾਰਲੀਮੈਂਟ ਮੋਹਨ ਸਿੰਘ ਫਲੀਆਂਵਾਲਾ ਸਾਹਿਬ, ਗੁਰਦੀਪ ਸਿੰਘ ਜੀ, ਗੁਰੂ ਹਰਸਹਾਏ ਪੀਸੀਸੀ ਦੇ ਡੈਲੀਗੇਟ, ਬਹੁਤ ਸਤਿਕਾਰਯੋਗ ਹਰਚੰਦ ਸਿੰਘ ਸੋਥਾ ਸਾਹਿਬ ਤੇ ਬਲਾਕਾਂ ਦੇ ਪ੍ਰਧਾਨ ਸਾਹਿਬਾਨ ਤੇ ਨਗਰ ਨਿਵਾਸੀਓ, ਬੜੀ ਦੁਖਦਾਈ ਘਟਨਾ ਹੈ, ਔਖਾ ਕੰਮ ਹੈ, ਪਰ ਤੁਸੀਂ ਹਿੰਮਤ ਵਾਲੇ ਹੋ। ਤੁਹਾਡੀ ਗਾਥਾ ਮੈਨੂੰ ਘੁਬਾਇਆ ਸਾਹਿਬ ਸੁਣਾਉਂਦੇ ਰਹਿੰਦੇ ਹੈ, ਲੋਕ ਸਭਾ 'ਚ ਲੋਕਾਂ ਨੂੰ ਵੀ ਸੁਣਾਉਂਦੇ ਹੈ ਕਿ ਬਾਰਡਰ ਤੇ ਲੋਕ ਕਿਸ ਤਰ੍ਹਾਂ ਆਪਦੀ ਰੋਜੀ ਰੋਟੀ ਲਈ ਬਾਰਡਰ ਦੇ ਲੋਕ ਜੂਝਦੇ ਹੈ। ਔਰ ਅੱਜ ਵੀ ਪਝੱਤਰ ਸਾਲ, ਛਿਹੱਤਰ ਸਾਲ ਦੇਸ਼ ਦੀ ਆਜ਼ਾਦੀ ਤੋਂ ਬਾਅਦ ਬਾਰਡਰ ਦੇ ਲੋਕਾਂ ਦੇ ਵਾਸਤੇ ਉਸ ਤਰ੍ਹਾਂ ਦੀ ਸਹੂਲਤ ਨਹੀਂ ਦੇ ਸਕਿਆ ਦੇਸ਼, ਜਿਸ ਤਰ੍ਹਾਂ ਦੀਆਂ ਸਹੂਲਤਾਂ ਦੇਸ਼ ਨੂੰ ਦੇਣੀਆਂ ਚਾਹੀਦੀਆਂ ਸਨ। ਸਮੇਂ-ਸਮੇਂ ਦੀਆਂ ਸਰਕਾਰਾਂ ਵੀ ਇਸ ਮੁੱਦੇ ਤੇ ਆ ਕੇ ਫੇਲ ਹੋ ਗਈਆਂ। ਕਾਂਗਰਸ ਦੀ ਸਰਕਾਰ Punjab 'ਚ ਵੀ ਰਹੀ, ਅਕਾਲੀਆਂ ਦੀ ਵੀ ਰਹੀ, ਝਾੜੂ ਦੀ ਵੀ ਆ ਗਈ, ਔਰ ਦਿੱਲੀ ਦੇ ਅੰਦਰ ਵੀ ਹੁਣ ਨਰਿੰਦਰ ਮੋਦੀ ਦੀ ਸਰਕਾਰ ਹੈ ਗਿਆਰਾਂ ਸਾਲ ਤੋਂ।
ਤੁਸੀਂ ਰੋਂਦੇ ਫਿਰਦੇ ਹੋ, ਮੈਂ ਇਹ ਗੱਲ ਸਾਰੀ ਸਮਝਦਾ ਹਾਂ, ਪਰ ਮੈਨੂੰ ਲੱਗਦਾ ਇਹਦੇ 'ਚ ਕੋਈ ਨਾ ਕੋਈ ਟੈਕਨੀਕਲ ਗੱਲ ਵੀ ਸੀਗੀ ਸੁਪਰੀਮ ਕੋਰਟ ਵਾਲੀ। ਜਦੋਂ ਇਹ ਜ਼ਮੀਨਾਂ ਕੱਚੀਆਂ ਪੱਕੀਆਂ ਹੋਈਆਂ, ਮੈਨੂੰ ਬਾਹਲਾ ਤਾਂ ਨਹੀਂ ਪਤਾ ਇਹਦੇ ਬਾਰੇ, ਘੋਖ ਪੜਤਾਲ ਕੇਸ ਟੂ ਕੇਸ ਹੁਣ ਇਹਦੀ ਕਰਾਂਗੇ, ਕਿਉਂਕਿ ਸਾਰੇ ਬਾਰਡਰ ਦੀ ਦਿੱਕਤ ਹੀ ਇੱਕ ਹੈ, ਇਹ ਤੁਹਾਡੀ ਦਿੱਕਤ ਨਹੀਂ, ਇਹ ਸਾਰੇ ਛੇ ਦੇ ਛੇ ਜ਼ਿਲ੍ਹਿਆਂ ਦੀ ਦਿੱਕਤ ਹੈ। ਪਰ ਜਿੰਨੀ ਕੁ ਗੱਲ ਮੈਂ ਸਮਝਦਾ, ਮੈਨੂੰ ਲੱਗਦਾ ਕਿਉਂਕਿ ਜਿਹੜੀਆਂ ਇੱਧਰਲੀਆਂ ਜ਼ਮੀਨਾਂ ਕੱਚੀਆਂ ਜਿਹਨੂੰ ਕਹਿੰਦੇ ਹੋ, ਇਹ ਸਰਕਾਰ ਨੂੰ ਤੋੜਨ ਦੀ ਵੀ ਕੀ ਲੋੜ ਹੈ? ਵਾਹੁੰਦੇ ਤਾਂ ਤੁਸੀਂ ਹੋ, ਕਬਜ਼ਾ ਤੁਹਾਡਾ ਹੈ, ਕਮਾਈ ਇਹਦੇ ਤੋਂ ਤੁਸੀਂ ਲੈਂਦੇ ਹੋ। ਜਾਂ ਤਾਂ ਸਰਕਾਰ ਨੇ ਕੋਈ ਫੈਕਟਰੀ ਲਾਉਣੀ ਹੋਵੇ ਇੱਥੇ ਤੁਹਾਡੇ ਤੋਂ ਖੋਹ ਲੇ। ਇਹਦੇ ਵਿੱਚ ਹਾਈ ਕੋਰਟ ਦਾ, ਸੁਪਰੀਮ ਕੋਰਟ ਦਾ ਦਖਲ ਵੀ ਸੀਗਾ ਮੈਨੂੰ ਲੱਗਦਾ, ਪੱਕਾ ਮੈਨੂੰ ਪਤਾ ਨਹੀਂ, ਮੈਨੂੰ ਅੰਦਾਜ਼ਾ ਹੈ। ਪਰ ਸਰਕਾਰ ਕੋਲੇ ਬੜੀ ਵੱਡੀ ਪਾਵਰ ਹੁੰਦੀ ਹੈ, ਜਿਹੜਾ ਕੋਈ ਸਮਝਦਾਰ ਵਿਅਕਤੀ ਉਸ ਕੁਰਸੀ ਤੇ ਬਹਿ ਜੇ ਤਾਂ ਉਹ ਇਹਦਾ ਕਾਨੂੰਨ ਕੱਢ ਸਕਦਾ। ਇਹ ਕਾਨੂੰਨ ਹੈ ਵੀ ਅਠਾਰਾਂ ਸਾਲ ਜਿਹਦੇ ਨਾਲ ਗਰਦੌਰੀ ਹੈ ਲਗਾਤਾਰ ਤੇ ਕਬਜ਼ਾ ਤੇ ਵਾਹ ਰਿਹਾ, ਸਰਕਾਰ ਨੂੰ ਉਹਨੂੰ ਜ਼ਮੀਨ ਦੇਣੀ ਪੈਂਦੀ ਹੈ, ਬਲਕਿ ਉਹ ਮਾਲਕ ਬਣ ਜਾਂਦਾ ਆਟੋਮੈਟਿਕਲੀ। ਕੇਂਦਰ ਦੇ ਵਿੱਚ ਸਰਕਾਰ ਆਈ ਤਾਂ ਇਹ ਲੜਾਈ ਅਸੀਂ ਜਿੱਤ ਕੇ ਘਰੇ ਆਵਾਂਗੇ, ਤੁਹਾਡੇ ਨਾਲ ਵਾਅਦਾ ਕਰਦੇ ਹਾਂ। ਜੇ ਕੇਂਦਰ 'ਚ ਸਰਕਾਰ ਹਜੇ ਨਹੀਂ ਹੈ ਤੇ ਡੇਢ ਸਾਲ ਬਾਅਦ Punjab ਦੀ ਸਰਕਾਰ, ਸਾਨੂੰ ਉਮੀਦ ਹੈ ਵੀ ਕਾਂਗਰਸ ਦੀ ਬਣੇਗੀ। ਹੁਣ ਝਾੜੂ ਤਾਂ ਖਿਲਰਿਆ ਪਿਆ। ਇੱਕ ਗੱਲ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਕਿਉਂਕਿ ਜ਼ਮੀਨ ਤਾਂ ਤੁਹਾਡੀ ਸਿੱਧੀ ਨਾ ਨਹੀਂ ਕਰ ਸਕਣੀ, ਕਿਉਂਕਿ ਮੈਂ ਅੱਜ ਝੂਠ ਬੋਲ ਜਾ ਬਈ, ਡੇਢ ਸਾਲ ਤਾਂ ਮੌਕੇ ਤੇ ਫੇਰ ਆ ਜਾਊਗਾ, ਤੁਸੀਂ ਕਹੋਗੇ ਰਾਜਾ ਝੂਠ ਬੋਲਦਾ ਸੀ ਬੜੇ। ਇੱਕ ਗੱਲ ਜ਼ਰੂਰ ਕਰ ਦਿਆਂਗੇ ਕਿ ਪੱਕੇ ਤੌਰ ਤੇ ਸਾਰੇ ਕਾਸ਼ਤਕਾਰਾਂ ਦੇ ਨਾਂ Punjab ਸਰਕਾਰ ਬਣਦਿਆਂ ਸਾਰ Punjab ਦੀ ਅਸੈਂਬਲੀ ਦੇ ਵਿੱਚ ਬਿੱਲ ਲਿਆ ਕੇ ਸਾਰੀਆਂ ਗਰਦੌਰੀਆਂ ਤੁਹਾਡੇ ਨਾਂ ਕਰ ਦਿਆਂਗੇ। ਤੇ ਗਰਦੌਰੀ ਤੋਂ ਬਾਅਦ ਮਾਲਕੀ, ਕਿਉਂਕਿ ਗਰਦੌਰੀ ਤੋਂ ਬਾਅਦ ਮਾਲਕੀ ਤੁਹਾਡੀ ਕਰਕੇ ਜੇ ਕਾਨੂੰਨ ਨਾਲ ਲੜਨਾ ਪਿਆ ਤਾਂ ਉਹ ਵੀ ਲੜ ਲਾਂਗੇ। ਗਰਦੌਰੀ ਕਰਨ 'ਚ ਸਾਡਾ ਕਿੰਨਾ ਚਿਰ ਲੱਗਦਾ ਸਰਕਾਰ ਦਾ ਪਤਾ ਹੈ? ਇਹ ਇੰਨਾ ਚਿਰ। ਉੱਥੇ ਦਫ਼ਤਰ 'ਚ ਕਹਿਣਾ ਪ੍ਰਿੰਸੀਪਲ ਸੈਕਟਰੀ ਨੇ ਸੈਕਟਰੀ ਨੂੰ, ਸੈਕਟਰੀ ਨੇ ਕਹਿਣਾ ਡੀਸੀਆਂ ਨੂੰ, ਤੇ ਡੀਸੀਆਂ ਨੇ ਕਹਿਣਾ ਤਹਿਸੀਲਦਾਰਾਂ ਨੂੰ, ਤਹਿਸੀਲਦਾਰਾਂ ਨੇ ਕਹਿਣਾ ਪਟਵਾਰੀਆਂ ਨੂੰ, ਤੇ ਗਰਦੌਰੀ ਹੋ ਜਾਣੀ ਵੀ ਪੰਜਾਂ ਦਿਨਾਂ 'ਚ ਕਰਕੇ ਦਿਓ।
ਦੂਜਾ ਮੁੱਦਾ ਤੁਹਾਡਾ ਹੈ ਵੀ ਹੁਣ ਸਾਨੂੰ ਮੁਆਵਜ਼ਾ ਕਿਵੇਂ ਮਿਲੂਗਾ। ਹੁਣ ਇਹਦੇ ਤੇ ਮੈਂ, ਘੁਬਾਇਆ ਸਾਹਿਬ, ਜੀਰਾ, ਗੁਰਦੀਪ, ਸਾਰੇ ਜਾਣੇ, ਮੈਂ ਵੀ ਕੱਲ ਨੂੰ ਹੀ ਕਰੂੰਗਾ ਇਹ ਗੱਲ ਤੇ Punjab ਦੀ ਵਿਧਾਨ ਸਭਾ 'ਚ ਇਹ ਗੱਲ ਕਰਾਂਗੇ ਜਾਂ ਬਾਹਰ ਹੁਣ ਰੌਲਾ ਪਾਉਂਗਾ ਪ੍ਰੈਸ ਦੇ ਨਾਲ ਕਿ ਮੁੱਖ ਮੰਤਰੀ ਜਿਹੜਾ ਤੇ ਝਾੜੂ ਦੀ ਸਰਕਾਰ ਹੁਣ ਇਹ ਨਾ ਵੇਖੇ, ਜੇ ਮੰਨ ਲਓ ਕਿਸੇ ਦੇ ਨਾਂ ਗਰਦੌਰੀ ਹੈ ਨਹੀਂ ਬਾਰਡਰ ਵਾਲੇ ਦੇ ਨਾਂ, ਉੱਥੇ ਕਾਸ਼ਤਕਾਰ ਕੌਣ ਹੈ ਮੌਕੇ ਤੇ ਪਾ ਕੇ ਉਹਨਾਂ ਨੂੰ ਮੁਆਵਜ਼ਾ ਤਾਂ ਜ਼ਰੂਰ ਦੇਵੇ। ਇਹ ਜ਼ਰੂਰ ਤੁਹਾਡੀ ਹੁਣ ਲੜਾਈ ਹੈ। ਇਹ ਸਾਰੀ ਤੁਹਾਡੀ ਜਿਹੜੀ ਲੜਾਈ ਹੈ, ਟੈਕਨੀਕਲ ਤਰੀਕੇ ਨਾਲ ਭਾਈ ਲੜਨੀ ਪਊਗੀ। ਔਰ ਤੁਹਾਨੂੰ ਵੀ ਮੈਂ ਬੇਨਤੀ ਕਰਨੀ ਚਾਹੁੰਦਾ, ਤੁਹਾਡਾ ਵੀ ਕੋਈ ਪੰਜ ਚਾਰ ਬੰਦੇ ਜਦੋਂ ਸਰਕਾਰ ਬਣ ਜਾਂਦੀ ਹੈ, ਆਪਦੇ ਆਪਦੇ ਹਲਕੇ ਦੇ ਸਾਰੇ ਜਾਣੇ ਭਾਵੇਂ ਉਹਨਾਂ ਨੂੰ ਨਾਮਜ਼ਦ ਕਰਕੇ ਅੱਗੇ ਲਾਇਆ ਕਰੋ ਵੀ ਤੁਹਾਡਾ ਕੰਮ ਹੈ ਗੱਡੀ ਚੱਕ ਕੇ ਇਸੇ ਕੰਮ ਤੇ ਤੁਰੇ ਫਿਰਨਾ। ਉਹ ਬੰਦੇ ਹੋਣ ਬਰਾਦਰੀ ਦੇ, ਤੁਹਾਡੇ ਲੋਕ ਜਿਹੜੇ ਪੀੜਤ ਹੋਣ, ਖਰਚਾ ਹੋਊਗਾ ਬਈ ਸਾਂਝਾ ਸੌ ਸੌ ਰੁਪਿਆ ਪਾ ਲਿਆ ਕਰਾਂਗੇ, ਪਰ ਉਹ ਸਮੇਂ ਸਮੇਂ ਸਿਰ ਲੀਡਰ ਨੂੰ, ਵਕੀਲ ਨੂੰ ਯਾਦ ਕਰਾ ਕੇ ਉਹਨੂੰ ਸਿਰੇ ਚੜਾਉਣ। ਉਹਨਾਂ ਦਾ ਸਾਲ ਦਾ ਕੰਮ ਹੀ ਇਹ ਹੋਵੇ ਵੀ ਹੋਰ ਕੋਈ ਕੰਮ ਨਹੀਂ ਕਰਨਾ। ਤੇਰਾ ਘਰ ਦਾ ਖਰਚਾ ਅਸੀਂ ਚਲਾਵਾਂਗੇ, ਤੁਹਾਡਾ ਪੰਜਾਂ ਜਾਣੇ ਦਾ ਪੜ੍ਹਿਆ ਲਿਖਿਆ ਦਾ ਕੰਮ ਹੀ ਹੈ। ਜੇ ਮਗਰ ਪਏ ਰਹੀਏ ਕਿਸੇ ਵੀ ਕੰਮ ਦੇ ਨਾ, ਉਹ ਸਿਰੇ ਚੜ ਜਾਂਦਾ ਹੈ। ਮੈਨੂੰ ਪਤਾ ਹੈ ਬਾਰਡਰ ਦਾ ਕੇਸ ਚੰਗੇ ਤਰੀਕੇ ਦੇ ਨਾਲ ਲੜਨ ਦੀ ਲੋੜ ਹੈ। ਜੇ ਵਕੀਲ ਚੰਗਾ ਹੋਵੇ ਤਾਂ ਤਿੰਨ ਸੌ ਦੋ ਚੋਂ ਬਰੀ ਕਰਾ ਦਿੰਦਾ, ਜੇ ਵਕੀਲ ਮਾੜਾ ਹੋਵੇ ਤਾਂ ਸੱਤ ਇਕਵੰਜਾ ਚ ਹੀ ਸਜ਼ਾ ਕਰਾ ਦਿੰਦਾ। ਸਮਝ ਗਏ? ਸੋ ਇਹ ਸਿਸਟਮ ਬਣਾਵਾਂਗੇ। ਤੇ ਜਿਹੜਾ ਤੀਜਾ ਤੁਸੀਂ ਕੰਮ ਕਿਹਾ, ਮਿੱਟੀ ਆ ਗਈ, ਅਸੀਂ ਚੱਕ ਨਹੀਂ ਸਕਦੇ ਹੁਣ, ਨਾ ਮਿੱਟੀ ਰੇਤੇ 'ਚ ਨਾ ਮਿੱਟੀ 'ਚ। ਅਸੀਂ ਤੁਹਾਡੇ ਨਾਲ ਕੋਸ਼ਿਸ਼ ਕਰਾਂਗੇ, ਪਤਾ ਨਹੀਂ ਉਹ ਕਿੱਥੋਂ ਤੱਕ ਰੱਬ ਸਾਨੂੰ ਸ਼ਮਤਾ ਦਿੰਦਾ ਨਿਭਣ ਦੀ, ਕਿ ਜਿਹੜੇ ਆ ਬਾਰਡਰ ਵਾਲੇ ਜਿਹੜੇ ਗਰੀਬ ਲੋਕ ਹੈ ਜਾਂ ਵਿਚਾਰੇ ਜਿਨ੍ਹਾਂ ਕੋਲ ਟਰੈਕਟਰ ਸਾਧਨ ਤੇਲ ਨਹੀਂ ਹੈ, ਉਹਨਾਂ ਦੀ ਕਾਂਗਰਸ ਪਾਰਟੀ ਟਰੈਕਟਰ ਜਿੱਥੋਂ ਮਰਜ਼ੀ ਲਿਆਵੇ, ਤੇਲ ਪਾਵਾਂਗੇ, ਟਰੈਕਟਰ ਚਲਾਵਾਂਗੇ, ਤੁਹਾਨੂੰ ਨਾਲ ਲਵਾਂਗੇ। ਉਹਨਾਂ ਦੇ ਦੋ ਦੋ ਢਾਈ ਢਾਈ ਕਿੱਲੇ ਜਿਹੜੇ ਹੋਣਗੇ ਉਹ ਸਵਾਰ ਕੇ ਜਾਵਾਂਗੇ। ਮੰਨ ਲਓ ਗਿੱਦੜਬਾਹੇ ਪੱਚੀ ਟਰੈਕਟਰ ਭੇਜ ਦੂੰਗਾ, ਲੈ ਵੀ ਤਿੰਨ ਦਿਨ ਲਾ ਕੇ ਆਓ ਉੱਥੇ। ਸਾਡੀ ਕਾਂਗਰਸ ਪਾਰਟੀ ਦੀ ਇਹ ਇਹ ਵਿਉਂਤ ਬਣੀ ਵੀ ਹੈ ਵੀ ਐ ਕੋਸ਼ਿਸ਼ ਕਰਕੇ, ਹੋ ਸਕਦਾ ਸਾਰਿਆਂ ਦਾ ਭਾਈ ਨਾ ਵੀ ਹੋਵੇ, ਪਰ ਇਸ ਤਰ੍ਹਾਂ ਦੀ ਸਾਡੀ ਹੈ ਵੀ ਜਿੱਥੇ ਜਿੱਥੇ ਪਾਣੀ ਨਹੀਂ ਆਇਆ ਉੱਥੋਂ ਦੇ ਲੋਕਾਂ ਨੂੰ ਵੰਗਾਰ ਕੇ ਆਪਦੇ ਕਾਂਗਰਸ ਦਿਆਂ ਨੂੰ ਉਹਨਾਂ 'ਚ ਤੇਲ ਪਵਾ ਕੇ ਤੇ ਉਹਨਾਂ ਨੂੰ ਸੰਦਾਂ ਦੇ ਨਾਲ ਭੇਜ ਕੇ ਤੇ ਇਹ ਤੁਹਾਡੀ ਮਦਦ ਕਰਾਂਗੇ, ਇਹ ਪਾਣੀ ਉਤਰ ਜਾਣ ਦੇ, ਇਹ ਵੀ ਤੁਹਾਡਾ ਹੱਲ ਕਰਾਂਗੇ। ਚੌਥੀ ਗੱਲ, ਆ ਬੇੜਾ ਤੁਹਾਡਾ ਜਿਹੜਾ ਸੀਗਾ, ਮੈਂ ਧੰਨਵਾਦੀ ਆ, ਇਹਨਾਂ ਦੇ ਇੰਜਨ ਲਾ ਗਿਆ।
ਲੱਗ ਗਈ, ਚਾਲੂ ਹੈ, ਤੁਹਾਨੂੰ ਲੈ ਕੇ
ਪਹਿਲਾਂ ਹੱਥਾਂ ਨਾਲ ਹੀ ਚਲਾਉਂਦੇ ਸੀ ਬਾਈ।
ਸੌ ਸੌ ਬੰਦਾ।
ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਥੋੜੀ ਸੁਣਦਾ ਮੈਂ ਸੁਣਦਾ।
ਹੋ ਗਈ ਗੱਲ ਜੀ, ਇੱਕੋ ਕਰ ਲਈ।
ਇਹ ਬੇੜੇ ਦੇ ਹੁਣ ਇੰਜਨ ਲਾ ਕੇ ਦਿੱਤਾ ਹੈ ਕਿ ਯਾਰ ਹੱਥਾਂ ਨਾਲ ਕਿਵੇਂ ਲੈ ਕੇ ਜਾਓਗੇ, ਬਹੁਤ ਔਖਾ ਕੰਮ ਹੈ। ਤੇ ਨਾਲ ਹੀ ਇਹਦਾ ਪਾਣੀ ਵਾਲਾ ਜਿਹੜਾ ਹੈਗਾ ਉਹਦਾ ਤੇਲ ਦਾ ਵੀ ਇੰਤਜ਼ਾਮ ਕਰਾਂਗੇ ਵੀ ਇਹ ਨਾ ਵੀ ਇੰਜਨ ਹੀ ਲਾਤਾ ਤੇ ਆਪਾਂ ਤੇਲ, ਅਸੀਂ ਤੇਲ ਵੀ ਦਿਆਂਗੇ, ਇਹ ਸਾਡਾ ਤੇਲ ਵੀ ਚੱਲੂਗਾ ਤੇ ਇੰਜਨ ਵੀ ਸਾਡਾ ਚੱਲਿਆ ਕਰੂਗਾ ਉੱਥੇ ਤੁਹਾਡੇ ਬੇੜੇ।
ਉਹਨੇ ਚਿਰ ਗੁਰਦੀਪ ਹੀ ਤੇਲ।
ਸਾਡਾ ਤੇਲ ਤਾਂ ਦਰਿਆ ਰੋੜ ਕੇ ਲੈ ਗਏ ਜੀ।
ਤੇਰਾਂ ਵਾਲਾ ਹੈ, ਨਾਲੇ ਪਹਿਲਾਂ ਹੈ ਇਹ।
ਸਾਡਾ ਸਾਡਾ ਤੇਲ ਤਾਂ ਦਰਿਆ ਲੈ ਗਏ ਜੀ।
ਕੋਈ ਗੱਲ ਨਹੀਂ। ਸੋ ਇਹ ਦਿਲ ਫੁੱਲ ਭੇਟਾ ਅੱਜ ਫੀਡ ਵੀ ਲੈ ਕੇ ਆਏ ਆ ਤੁਹਾਡੇ ਵਾਸਤੇ, ਰਾਸ਼ਨ ਦੀ ਲੋੜ ਪਈ ਰਾਸ਼ਨ ਵੀ ਹੋਰ ਭੇਜਾਂਗੇ। ਇਹ ਦੱਸੀ ਜਾਊਗਾ ਸਾਡਾ ਗੁਰਦੀਪ ਤੇ ਉਹ ਤੁਹਾਨੂੰ ਸਮਾਨ ਉਵੇਂ ਉਵੇਂ ਅਸੀਂ ਪਹੁੰਚਾਈ ਚੱਲਾਂਗੇ।
ਇੰਜਣ ਦੀ ਜੀ ਸਾਨੂੰ ਮਦਦ ਕਰੋ ਜੀ, ਸਾਡਾ ਪਿੰਡ ਗੱਟੀ ਮੱਤੜ ਹੈ, ਸਾਡੇ ਕੋਲ ਇੰਜਣ ਚਾਹੀਦਾ ਜਿਹੜਾ ਬੇੜੇ ਵਾਲਾ ਜੀ।
ਇੰਜਨ ਚਾਹੀਦਾ, ਇੰਜਨ ਕਿਤੇ ਕਿਹੜਾ ਦੇਤਾ?
ਨਹੀਂ ਜੀ, ਸਾਡਾ ਪਿੰਡ ਗੱਟੀ ਮੱਤੜ ਹੈ।
ਉਹ ਮੈਂ ਕਿਹਾ ਗੱਟੀ ਮੰਦਰ ਨੂੰ ਵੀ ਦੇਤਾ, ਕੱਲ ਨੂੰ ਲੈ ਜਾਂਗੇ ਇੱਕ ਦਿਨ ਚ। ਕੀ ਗੱਲ ਕਰਦਾ ਸਰਦਾਰ ਜੀ?
ਬੇੜਾ ਹੈਗਾ ਜੀ ਤੁਹਾਡੇ ਕੋਲ?
ਬੇੜਾ ਹੈਗਾ ਜੀ।
ਇੰਜਨ ਦੇ ਦਾਂਗੇ।
ਇੰਜਨ ਹੋ ਗਿਆ ਤੁਹਾਡੇ ਨਾਲ। ਕਿੰਨੇ ਦਾ ਆਉਂਦਾ ਹੈ?
ਇਹ ਇਹ ਤਾਂ ਢਿੱਲੋਂ ਸਾਹਿਬ ਨੂੰ।
ਇਹ ਆਪਾਂ ਨੂੰ ਢਿੱਲੋਂ ਸਾਹਿਬ ਨੂੰ ਪਤਾ ਹੀ ਹੈ।
ਤੁਸੀਂ ਦੱਸੋ ਕਿੰਨੇ ਦਾ ਆਉਂਦਾ, ਤੁਹਾਨੂੰ ਜ਼ਿਆਦਾ ਪਤਾ ਹੋਣਾ। ਨਵਾਂ ਇੰਜਨ, ਨਵਾਂ ਇੰਜਨ ਲਾਇਆ
ਸਾਰਾ ਇੰਜਣ, ਗੇਅਰ ਬਾਕਸ, ਸਾਰਾ ਸਿਸਟਮ ਇੱਕ ਲੱਖ ਰੁਪਏ ਦਾ।
ਇੱਕ ਲੱਖ ਰੁਪਏ ਦਾ ਲਿਆ ਵੀ ਡੇਢ ਲੱਖ ਰੁਪਇਆ ਘੁਬਾਇਆ ਸਾਹਿਬ ਤੇ ਆਪਾਂ ਹੁਣੇ ਹੀ ਦਿੰਦੇ ਆ ਤੇ ਲੱਖ ਰੁਪਇਆ ਫੜਾਓ ਤੇ ਲਵਾਓ ਬਈ। ਲਓ ਬਈ, ਜਿਹੜਾ ਕੰਮ ਅਸੀਂ ਕਰ ਸਕਦੇ ਹਾਂ। ਹੁਣ ਜੇ ਤਾਂ ਬਣ ਜਾਂਦਾ ਘੁਬਾਇਆ ਸਾਹਿਬ ਨਰਿੰਦਰ ਮੋਦੀ ਦੀ ਕੁਰਸੀ ਤੇ ਹੁੰਦਾ ਤਾਂ ਹੁਣੇ ਪੱਕੀਆਂ ਕਰ ਦਿੰਦੇ ਇੱਥੇ ਹੀ।
ਲੈ ਵੀ ਗੁਰਦੀਪ ਆਓ।
ਤੇ ਘੁਬਾਇਆ ਸਾਹਿਬ ਨੂੰ ਰਾਜਾ ਸਾਹਿਬ।
ਆਓ ਲੈ ਵੀ ਗੁਰਦੀਪ ਆਓ, ਆ ਬਈ ਦੇ ਬਈ ਲੱਖ ਰੁਪਇਆ ਆ ਫੋਟੋ ਆ ਲਓ ਜੀ।
ਇਧਰ ਨੂੰ ਕਰੋ ਜੀ,
ਇਹ ਜਿਹੜਾ ਇਹਨਾਂ ਤੁਹਾਡੇ ਬੇੜਾ ਲਾਤਾ ਬਈ ਇੰਜਨ ਤੁਹਾਡੇ ਬੇੜੇ ਤੇ, ਇਹ ਇਹਨਾਂ ਦੇ ਪਿੰਡ 'ਚ ਕਹਿੰਦੇ ਬੇੜੇ ਤੇ ਇੰਜਨ ਹੈ ਨਹੀਂ, ਉਹ ਵੀ ਗੁਰਦੀਪ ਸਿੰਘ ਲਵਾ ਕੇ ਦੇ ਦੇ ਬਈ।
ਲਾਓ ਘੁਬਾਇਆ ਸਾਹਿਬ। ਲੱਗ ਗਿਆ, ਲੱਗ ਗਿਆ, ਲੱਗ ਗਿਆ।
ਹੋ ਗਿਆ ਜੀ, ਇਹਨਾਂ ਨੂੰ ਫੜਾ ਦੇ, ਇਹਨਾਂ ਤੋਂ ਲੈ ਕੇ ਦੇ।
ਨਹੀਂ, ਇਹਨਾਂ ਨੂੰ ਮੈਂ ਲੈ ਲੂੰਗਾ, ਆਪਣੇ ਆਪ ਦੇ ਦੂੰਗਾ ਇਹਨਾਂ ਨੂੰ।
ਉਹ ਫਿਰ ਬੇੜੇ ਦੀ ਫੋਟੋ ਪਾ ਦੇ ਜੋ ਕਈ ਵਾਰੀ ਕਹਿ ਦਿੰਦੇ ਆਪਦੇ ਬੰਦੇ ਨੂੰ ਹੀ ਪੈਸੇ ਦੇ ਗਏ।
ਚਲਾ ਦਿਆਂਗਾ, ਤੁਹਾਨੂੰ ਕਹਿਣਾ ਚੱਲ ਗਿਆ, ਚਲਾ ਦਿਆਂਗਾ।
ਹਾਂ
ਨਹੀਂ ਨਹੀਂ, ਜਿਹੜੀ ਗੱਲ ਹੋ ਜੇ ਉਹ ਤੁਹਾਨੂੰ ਭਾਈ।
ਉਹ ਨਹੀਂ, ਕਈ ਵਾਰੀ ਕੋਈ ਬੰਦੇ ਨੂੰ ਪੈਸੇ ਫੜਾ ਦੇ ਜ਼ਿੰਮੇਵਾਰੀ ਵਾਸਤੇ, ਅਗਲਾ ਕਹਿੰਦਾ ਖਣੀ ਆਪਦੇ ਨੂੰ ਦੇ ਦੇ।
ਨਹੀਂ ਨਹੀਂ, ਉਹ ਲੈ ਲਓ।
ਉਹ ਨਹੀਂ, ਤੂੰ ਲਵਾ ਕੇ ਉੱਥੇ ਫਿਰ ਬੇੜਾ ਛੱਡਣ ਆਵਾਂਗੇ ਵੀ ਆਹ ਲਾ ਲਾ।
ਨਹੀਂ, ਮੈਂ ਉਹਨਾਂ ਨੂੰ ਕਹਿ। ਠੀਕ ਹੈ ਜੀ।
ਹੋ ਗਿਆ।
ਪੈਸੇ ਸਾਈ ਦੇ ਥੋੜੀ ਪੱਕੀ।
ਠੀਕ ਹੈ ਜੀ।
ਜੇ ਕੋਈ ਦਸ ਪੰਦਰਾਂ ਹਜ਼ਾਰ ਕੱਢੂਗਾ ਹੋਰ ਦੇ ਦੇ। ਕਿਹੜਾ ਪਿੰਡ ਹੈ?
ਗੱਟੀ ਮੱਤੜ।
ਗੱਟੀ ਮੱਕੜ।
ਗੱਟੀ ਮੱਤੜ।
ਮੱਤੜ। ਮੈਂ ਬੜਾ ਆਉਂਦਾ ਰਿਹਾ ਯਾਰ ਪਹਿਲਾਂ ਇੱਥੇ ਕਈਆਂ
ਗਿਆਰਾਂ ਸੌ ਰੁਪਇਆ ਮਾਤਾ ਨੂੰ, ਗਿਆਰਾਂ ਸੌ ਰੁਪਇਆ ਮਾਤਾ ਨੂੰ।
ਹੈ। ਕੋਈ ਨਹੀਂ, ਕੋਈ ਨਹੀਂ, ਗਿਆਰਾਂ ਸੌ ਨਹੀਂ ਅਨਾਉਂਸ ਕਰਨਾ ਕੋਈ। ਤੇ ਇਹਦੇ ਨਾਲ ਰਾਸ਼ਨ ਤੇ ਸਮਾਨ ਜਿਹੜੀ ਮਦਦ ਹੋਰ ਮਿੱਤਰੋ ਕਰ ਸਕਦੇ ਹੈ, ਇਹ ਤਿਲ ਫੁੱਲ ਭੇਟਾ ਕਾਂਗਰਸ ਪਾਰਟੀ ਦੇ ਲੀਡਰਾਂ ਵੱਲੋਂ, ਇਹ ਸਾਡੀ ਸੇਵਾ ਹੈ। ਸੋ ਅਸੀਂ ਅਗਲੇ ਪੰਦਰਾਂ ਦਿਨ ਸਾਹ ਨਹੀਂ ਲੈਣਾ, ਇਸੇ ਤਰ੍ਹਾਂ ਲੱਗੇ ਰਹਿਣਾ, ਤਾਂ ਜੋ ਸਰਕਾਰ ਦਿੱਲੀ 'ਚ ਵੀ ਸਾਡੀ ਹੈ ਨਹੀਂ ਤੇ ਥੱਲੇ ਵੀ ਹੈ ਨਹੀਂ। ਤਾਂ ਲੱਖ ਨਹੀਂ ਆਉਣਾ ਸੀ, ਕਰੋੜ ਰੁਪਇਆ ਆਉਣਾ ਸੀ ਇਕੱਠਾ ਹੀ ਪਿੰਡ ਨੂੰ। ਪਤਾ ਨਹੀਂ ਸਰਕਾਰ ਤਾਂ ਮਰ ਹੀ ਗਈ ਹੈ, ਮਰ ਗਈ ਹੈ। ਐਵੇਂ ਲੋਕ ਕਹਿੰਦੇ ਸੋਲਾਂ ਸੌ ਕਰੋੜ ਰੁਪਇਆ ਕਹਿੰਦੇ ਮੋਦੀ ਦੇ ਗਿਆ। ਸੋਲਾਂ ਸੌ ਕਰੋੜ ਰੁਪਇਆ ਜਨਾਬ ਪਤਾ ਕੀ ਹੈ? ਜਿਵੇਂ ਡਰਮ ਦੇ ਵਿੱਚ ਪਾਣੀ ਦਾ ਗਲਾਸ ਪਾਇਆ ਹੋਵੇ ਅੱਧਾ। ਸਾਡਾ ਸੋਲਾਂ ਸੌ ਕਰੋੜ ਨਾਲ ਕੀ ਬਣਦਾ ਹੈ? ਢਾਈ ਲੱਖ ਤਾਂ ਸਾਡਾ ਪਸ਼ੂ ਮਰ ਗਿਆ, ਦੂਜੀਆਂ ਸਟੇਟਾਂ ਨੂੰ ਇੰਨਾ ਪੈਸਾ, ਤੇ ਆ ਜਿਹੜੇ ਬਾਈ ਝਾੜੂ ਵਾਲੇ ਤੁਸੀਂ ਬਣਾਏ ਸੀ ਸੱਠ ਸੱਠ ਹਜ਼ਾਰ ਤੇ ਜਿਤਾ ਕੇ, ਤਾਂ ਲੱਭਿਆ ਨਹੀਂ ਕੋਈ ਇੱਥੇ ਆਇਆ। ਬੋਲੋ।
ਆਪ ਹੀ ਦੱਸੀ ਜਾਂਦੀ ਖਿੱਲਰ ਕਹਿੰਦੇ ਫਿਰ ਉਹ ਲੱਭਣਗੇ ਜੀ।
ਉਹ ਬਾਈ ਫੌਜਾ ਸਿੰਘ ਆਇਆ? ਫੌਜਾ ਸਿੰਘ ਹੈ ਕਿ
ਫੌਜਾ ਸਿੰਘ
ਸਾਡੇ ਬਾਈ ਜੀ ਫੌਜਾ ਸਿੰਘ ਜੀ ਆਏ ਨਹੀਂ? ਦਿੱਤਾ ਕੁਛ ਕਿ ਉਹੀ? ਸੋ ਦੂਜੀ ਗੱਲ ਇਹ ਆ ਵੀ ਚਿੰਤਾ ਨਾ ਕਰੋ, ਇਹ ਰੱਬ ਦੀ ਜਿਹੜੀ ਮਾਰ ਹੈ, ਇਹ ਮਾਰ ਘੱਟ ਪੈਣੀ ਸੀ। ਜੇ ਮਾਰ ਕੁਦਰਤੀ ਮਾਰ ਦੇ ਨਾਲ ਇਹਨਾਂ ਨੇ ਵੀ ਪਝੱਤਰ ਪਰਸੈਂਟ ਉੱਥੋਂ ਪਾਣੀ ਵੱਧ ਛੱਡਤਾ। ਜੇ ਪਹਿਲਾਂ ਪਾਣੀ ਹੌਲੀ ਹੌਲੀ ਛੱਡਦਾ ਤਾਂ ਨੁਕਸਾਨ ਨਹੀਂ ਹੋਣਾ ਸੀ। ਉੱਥੇ ਪਾਣੀ ਜਮ੍ਹਾਂ ਕਰੀ ਰੱਖਿਆ। ਜਮ੍ਹਾਂ ਕਿਉਂ ਕੀਤਾ ਹੁਣ ਤਾਂ ਵੀ ਸੁਣ ਲਾ।
ਰੋਕਣ ਵਾਸਤੇ ਜੀ।
ਉਹਨਾਂ ਨੇ ਆਖਿਆ ਵੀ ਟੇਲਾਂ ਤੇ ਅਸੀਂ ਪਾਣੀ ਪਹੁੰਚਾਵਾਂਗੇ ਤੇ ਮੌਕੇ ਤੇ ਲੋਕ ਕਹਿਣਗੇ ਟੇਲਾਂ ਤੇ ਪਹੁੰਚ ਗਿਆ, ਵੀ ਜਿਵੇਂ ਟੈਂਕੀ 'ਚ ਪਾਣੀ ਇਕੱਠਾ ਕਰ ਲੈਂਦੇ ਆ, ਇੱਕੋ ਦਮ ਛੱਡਦੇ ਆ, ਫੇਰ ਪਿੰਡ 'ਚ ਆਉਂਦਾ। ਉੱਤੋਂ ਮੌਸਮ ਵਿਭਾਗ ਨੇ ਕਹਿਤਾ ਵੀ ਇੱਕ ਸੌ ਪੰਜ ਪਰਸੈਂਟ ਬਾਰਿਸ਼ ਹੈ। ਅਣਜਾਣ ਬੰਦਿਆਂ ਦੇ ਹੱਥ 'ਚ ਫੜਾਤਾ, ਤੁਸੀਂ ਜਾਊਗਾ ਜੇ ਬੇੜਾ ਅਣਜਾਣ ਨੂੰ ਫੜਾ ਦਿਓਗੇ ਲੈ ਕੇ ਡੁੱਬ ਜੂ। ਐਵੇਂ ਬਾਰਿਸ਼ਾਂ ਜਦੋਂ ਵੱਧ ਸੀ, ਇਹਨਾਂ ਨੇ ਉਹ ਡੈਮ ਖਾਲੀ ਕਰਨਾ ਸੀ ਵੀਹ ਫੁੱਟ। ਜਦੋਂ ਪਾਣੀ ਆ ਹੀ ਜਾਣਾ ਹੈ ਮਗਰੋਂ, ਤੈਨੂੰ ਪਤਾ ਬਾਰਿਸ਼ਾਂ ਮੌਸਮ ਵਿਭਾਗ ਨੇ ਕਹਿਤੀਆਂ, ਤੇ ਭਰਾਵਾ ਇਹਦੇ ਚੋਂ ਖਾਲੀ ਹੌਲੀ ਹੌਲੀ ਛੱਡ ਲੰਘੀ ਜਾਵੇ। ਉਹਨੂੰ ਭਰ ਕੇ ਰੱਖਿਆ ਸੋਲਾਂ ਸੌ ਅਠੱਤਰ ਫੁੱਟ ਤੇ।
ਉਹਨੂੰ ਚੌਦਾਂ ਸੌ ਕਰਨਾ ਚਾਹੀਦਾ ਸੀ। ਉੱਤੋਂ ਪੈ ਗਿਆ ਮੀਂਹ ਤੇ ਉੱਤੋਂ ਆ ਕੇ ਬੱਦਲ ਫਟ ਕੇ ਪਾਣੀ ਹੋਰ ਆ ਗਿਆ। ਇਹਨਾਂ ਨੇ ਆਖਿਆ ਹੁਣ ਡੈਮ ਨਾ ਟੁੱਟ ਜੇ, ਰਾਤ ਨੂੰ ਛੱਡਤਾ ਪਾਣੀ, ਉਹ ਲੈ ਗਿਆ ਰੋੜ ਕੇ। ਮੀਂਹ ਪਾਣੀ ਆਉਣਾ ਸੀ। ਫਿਰ ਜੇ ਤੁਹਾਡਾ ਦੋ ਹਜ਼ਾਰ ਕਿੱਲਾ ਨੁਕਸਾਨ ਹੋਇਆ ਹੈ ਤਾਂ ਫਿਰ ਸੌ ਕਿੱਲੇ ਦਾ ਹੋਣਾ ਸੀ, ਸਮਝ ਗਏ ਨਾ? ਹੋਣਾ ਸੀ, ਉਹ ਹੌਲੀ ਹੌਲੀ ਲੰਘ ਜਾ। ਜਿਹੜਾ ਇੱਕੇ ਦਿਨ ਆ ਗਿਆ ਵੀ ਇੱਕੇ ਦਿਨ ਚ ਝੱਲਣਾ ਪਿਆ ਪਾਣੀ, ਉਹ ਦਸਾਂ ਦਿਨਾਂ ਚ ਲੰਘ ਜਾਂਦਾ ਉਦੋਂ ਪਹਿਲਾਂ। ਇਹ ਮਾਂ ਦਿਆਂ ਸ਼ੇਰਾਂ ਨੇ ਆ ਜਿਹੜੀ ਝਾੜੂ ਦੀ ਤੁਸੀਂ ਸਰਕਾਰ ਬਣਾਈ ਹੈ, ਇਹਨਾਂ ਨੇ ਆਹ ਕੰਮ ਕੀਤਾ।
ਤੇ ਬਦਨਾਮ ਹੀ ਨਾ ਹੋਣਾ ਸੀ ਤਾਂ ਹੀ।
ਸੋ ਤੁਹਾਡਾ ਧੰਨਵਾਦ। ਚਲੋ ਮਹਾਰਾਜ, ਆ ਬੇੜੇ ਤੇ ਵੀ ਗੇੜਾ ਮਾਰੇ ਆਈਏ ਤੇ ਤੁਹਾਡੇ ਵਾਲਾ ਬੇੜਾ ਤਿਆਰ ਕਰਾਉਣੇ ਪੂਰੇ ਲਾਉਣੇ
ਮੱਤੜ ਸਾਹਿਬ ਵਾਲਾ ਕਰਾਓ।
ਹੈ। ਇੱਥੇ ਲੋਕਾਂ ਦੇ ਘਰ ਰੁੜ ਗਏ, ਤੂੰ ਪੈਨਸ਼ਨਾਂ ਨੂੰ ਰੋਣਾ। ਇੱਥੇ ਰੁੜ ਗਏ ਝਾਂਜਰਾਂ ਵਾਲੇ ਹੈ। ਧੰਨਵਾਦ। ਮੰਤਰੀ ਸਾਹਿਬ, ਕੀ ਹਾਲ ਹੈ? ਕਾਇਮ ਹੈ?